ਹਾਂਜੀ ਬਾਈ, ਸਲਾਮ ਅਲੈਕਮ। ਅੱਜ ਬਾਈ ਆਪਾਂ ਗੱਲ ਕਰਾਂਗੇ ਇੱਟਾਂ ਬਾਰੇ, ਹਨਾ, ਕਿ ਆਪਣੇ ਆ ਜਿਹੜੀ ਪਲਾਸਟਰ ਕੀਤੀ ਹੋਈ ਕੰਧ ਹੈ, ਇਹਦੇ ਉੱਤੇ ਕਿੰਨੀਆਂ ਇੱਟਾਂ ਲੱਗੀਆਂ ਹੋਈਆਂ ਨੇ। ਕਈ ਵਾਰ ਆਪਾਂ ਨੂੰ ਕੋਈ ਪੁੱਛ ਲੈਂਦਾ ਤਾਂ ਆਪਾਂ ਕਿਵੇਂ ਉਹ ਪਤਾ ਕਰ ਸਕਦੇ ਹਾਂ। ਤੁਸੀਂ ਆ ਸਾਈਡ ਤੇ ਸਕਰੀਨ ਚੱਲ ਰਹੀ ਹੈ, ਉੱਤੇ ਦੇਖ ਸਕਦੇ ਹੋ। ਆਪਾਂ ਨੇ ਬਾਈ ਸਿੰਪਲ ਕੁਝ ਨਹੀਂ ਕਰਨਾ, ਤੁਹਾਨੂੰ ਸਿੰਪਲ ਜਿਹਾ ਤਰੀਕਾ ਦੱਸੂਗਾ। ਆਪਾਂ ਨੇ ਇਹ ਮੰਨ ਲੈਣੀ ਆ ਵੀ ਇਹ ਆਪਣੀ ਕੰਧ ਹੈਗੀ ਆ ਦਸ ਫੁੱਟ ਲੰਬਾਈ, ਉਚਾਈ ਵੀ ਹੈਗੀ ਆ ਬਈ ਆਪਣੀ ਦਸ ਫੁੱਟ, ਤੇ ਇਹ ਆਪਣੇ ਕੋਲ ਨਿਕਲ ਕੇ ਆ ਗਿਆ ਸੌ ਫੁੱਟ ਏਰੀਆ, ਹਨਾ। ਤੇ ਆਪਾਂ ਨੇ ਇਸ ਨੂੰ ਕੁਝ ਨਹੀਂ ਕਰਨਾ, ਸਿੰਪਲ ਜਿਹਾ ਤਰੀਕਾ ਹੈ, ਇੱਕ ਸੌ ਚੁਤਾਲੀ ਨਾਲ ਇਸ ਸੌ ਫੁੱਟ ਨੂੰ ਗੁਣਾ ਕਰ ਦੇਣੀ ਹੈ। ਇਹਨੂੰ ਆਪਾਂ ਇੰਚਾਂ 'ਚ ਕਨਵਰਟ ਕਰ ਲਿਆ। ਇਹ ਬਈ ਆਪਣੇ ਕੋਲੇ ਚੌਦਾਂ ਹਜ਼ਾਰ ਚਾਰ ਸੌ ਇੰਚ ਨਿਕਲਿਆ ਜੀ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਆਪਣੀ ਇੱਟ ਹੁੰਦੀ ਹੈ, ਐਸ ਲੋਟ ਹੁੰਦੀ ਹੈ ਨੌਂ ਇੰਚ, ਦੂਜੇ ਲੋਟ ਹੁੰਦੀ ਹੈ ਤਿੰਨ ਇੰਚ, ਤਾਂ ਨੌਂ ਗੁਣਾ ਤਿੰਨ ਯਾਨੀ ਕਿ ਨੌਂ ਤੀਆ ਸਤਾਈ, ਤੇ ਇੱਕ ਇੱਟ ਦਾ ਆਪਣੇ ਕੋਲੇ ਸਤਾਈ ਇੰਚ ਨਿਕਲ ਕੇ ਆ ਗਈ। ਤੇ ਆਪਾਂ ਨੇ ਇਸ ਚੌਦਾਂ ਹਜ਼ਾਰ ਚਾਰ ਸੌ ਇੰਚਾਂ ਨੂੰ ਸਤਾਈ ਨਾਲ ਵੰਡ ਕਰ ਦੇਣੀ ਆ। ਆਪਣੇ ਕੋਲੇ ਬਾਈ ਪੰਜ ਸੌ ਤੇਤੀ ਇੱਟਾਂ ਨਿਕਲ ਕੇ ਆ ਜਾਣਗੀਆਂ, ਯਾਨੀ ਕਿ ਦਸ ਫੁੱਟ ਲੰਬਾਈ, ਦਸ ਫੁੱਟ ਉਚਾਈ, ਸੌ ਫੁੱਟ ਆਪਣਾ ਏਰੀਆ ਬਣ ਗਿਆ। ਇਹਦੇ ਵਿੱਚ ਪੰਜ ਸੌ ਤੇਤੀ ਇੱਟਾਂ ਲੱਗੀਆਂ ਹੋਈਆਂ ਨੇ। ਜੇ ਆਪਾਂ ਦਸ ਇੰਚੀ ਕੰਧ ਦੇ ਵਿੱਚ ਪਤਾ ਕਰਨਾ ਵੀ ਕਿਵੇਂ ਦਸ ਇੰਚੀ ਕੰਧ ਦੇ ਵਿੱਚ ਪਤਾ ਕਰਨਾ ਹੈ ਵੀ ਕਿੰਨੀਆਂ ਇੱਟਾਂ ਲੱਗੀਆਂ ਹੋਈਆਂ ਨੇਗੀਆਂ, ਤਾਂ ਆਪਣੇ ਕੁਝ ਨਹੀਂ ਕਰਨਾ, ਸਿੰਪਲ ਆਪਣੇ ਕੋਲੇ ਦੋ ਨਾਲ ਇਹਨੂੰ ਗੁਣਾ ਕਰ ਦੇਣੀ ਆ, ਆਪਣੇ ਕੋਲੇ ਇੱਕ ਹਜ਼ਾਰ ਛਿਆਹਠ ਇੱਟਾਂ ਨਿਕਲ ਕੇ ਆ ਜਾਣਗੀਆਂ। ਯਾਨੀ ਕਿ ਦਸ ਫੁੱਟ ਲੰਬਾਈ, ਦਸ ਫੁੱਟ ਉਚਾਈ, ਸੌ ਫੁੱਟ ਏਰੀਆ ਦੇ ਵਿੱਚ ਦਸ ਇੰਚੀ ਕੰਧ ਦੇ ਵਿੱਚ ਇੱਕ ਹਜ਼ਾਰ ਛਿਆਹਠ ਇੱਟਾਂ ਲੱਗੀਆਂ ਹੋਈਆਂ ਨੇ। ਬਾਈ, ਸਾਡੀ ਇਹ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਬਾਈ ਜਰੂਰ ਦੱਸਿਓ। ਧੰਨਵਾਦ।